ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਸੁੱਖਣ ਵਾਲਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਤਹਿਸੀਲ ਵੀ ਇਸ ਪਿੰਡ ਨੂੰ ਫਰੀਦਕੋਟ ਹੀ ਪੈ ਜਾਂਦੀ ਆ। ਇਸ ਘਰ ਦੇ ਵਿੱਚ ਦੋਸਤੋ ਬਾਈ ਦਾ ਵਪਾਰ ਲਾਈਨ ਦਾ ਕੰਮ ਆ ਤੇ ਅੱਜ ਦੋਸਤੋ ਤਿੰਨ ਨਗ ਬਾਈ ਕੋਲੇ ਵਿਕਾਊ ਆ, ਦੋ ਗੱਭਣ, ਦੋ ਦੋਸਤੋ ਤਾਜ਼ੀਆਂ ਸੂਈਆਂ ਤੇ ਇੱਕ ਦੋਸਤੋ ਗੱਭਣ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ, ਬੇਨਤੀ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ ਤੇ ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਵਧੀਆ ਬਾਈ।
ਨਾਂ ਤੇ ਐਡਰੈਸ ਦੱਸਿਓ ਭਰਾ।
ਨਾਮ ਬਾਈ ਜੱਗੂ ਆ, ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਤਹਿਸੀਲ ਫਰੀਦਕੋਟ।
ਠੀਕ ਆ, ਤੇ ਨੰਬਰ ਵੀ ਦੱਸਿਓ ਭਰਾ ਆਪਣਾ।
ਪਚਾਨਵੇਂ ਜ਼ੀਰੋ ਤੇਰਾਂ ਇਕਾਹਠ ਛੇ ਛਿਆਲੀ।
ਠੀਕ ਠੀਕ ਆ, ਤੇ ਅੱਜ ਬਈ ਤਿੰਨ ਨਗ ਵਿਕਾਊ ਆ?
ਹਾਂ ਬਾਈ।
ਠੀਕ ਆ, ਆਪਾਂ ਬਈ ਇੱਕ ਨੰਬਰ ਜਰਸੀ ਕੋਲੇ ਖੜੇ ਆ, ਇਹਦੇ ਬਾਰੇ ਜਾਣਕਾਰੀ ਦਿਓ, ਇਹ ਕੀ ਡਿਟੇਲ ਆ ਭਰਾ ਜੀ?
ਇਹ ਬਾਈ ਹਫਤਾ ਹੋ ਗਿਆ ਸੂਈ ਨੂੰ, ਆਪਣੇ ਕੋਲ ਕੱਲ ਆਈ ਆ।
ਇੱਕ ਹਫਤਾ ਹੋ ਗਿਆ ਸੂਈ ਨੂੰ, ਆਪਣੇ ਕੋਲੇ ਕੱਲ੍ਹ ਆਈ ਸ਼ਾਮ।
ਕੱਲ ਆਈ ਆ।
ਹੂੰ
ਉਹ ਕਹਿੰਦੇ ਬਈ ਦਸ ਬਾਰਾਂ ਕਿਲੋ ਦੁੱਧ ਆ, ਪਰ ਆਪਾਂ ਅੱਠ ਮੰਨ ਕੇ ਲਈ ਆ। ਹੁਣ ਦੁੱਧ ਦਸ ਕਿਲੋ ਹੀ ਹੋਊਗਾ।
ਅੱਠ ਮੰਨ ਕੇ ਲਈ ਆ। ਠੀਕ ਆ,
ਹਾਂਜੀ, ਦੰਦੋਂ ਖੀਰੀ ਆ ਵੱਛੀ।
ਦੰਦੋਂ ਖੀਰੀ ਆ।
ਹਾਂਜੀ,
ਲਓ ਬਈ ਸੱਜਣੋ, ਮੂੰਹੋਂ ਖੀਰੀ ਆ, ਦਰਮਿਆਨੇ ਕੱਦ ਕਾਠ ਚ ਆ, ਥਣ ਹਵਾਨਾ ਦੋਸਤੋ ਸੋਹਣਾ। ਤੋਰ ਕੇ ਪਹਿਲਾਂ ਤੁਹਾਨੂੰ ਵਿਖਾ ਦਿੰਨੇ ਆ, ਬਾਕੀ ਤੁਸੀਂ ਜੱਜਮੈਂਟ ਦੋਸਤੋ ਇੱਥੇ ਪਹੁੰਚ ਕੇ ਲਾ ਲੈਣੀ ਆ। ਇੱਕ ਹਫਤਾ ਹੋ ਗਿਆ ਦੋਸਤੋ ਸੂਈ ਨੂੰ, ਹਵਾਨਾ ਵੇਖ ਸਕਦੇ ਆ।
ਸੱਤ ਵਜੇ ਚਵਾਈ ਕੀਤੀ ਹੈ ਬਈ ਆਪਾਂ।
ਸੱਤ ਵਜੇ ਬਾਈਆਂ ਦਾ ਚਵਾਈ ਕੀਤੀ ਹੈ ਦੋਸਤੋ। ਬਾਕੀ ਸੀਲ ਠੰਡੀ ਵੇਖ ਸਕਦੇ ਆ ਦੋਸਤੋ, ਸੀਲ ਠੰਡੀ ਬਹੁਤ ਆ ਦੋਸਤੋ, ਵੇਖ ਸਕਦੇ ਆ। ਲੈ ਵੀ ਮੋੜ ਲਾ। ਹਾਂਜੀ ਬਾਈ, ਕੀ ਰੇਟ ਰੱਖਾਂਗੇ ਇਹਦਾ?
ਰੇਟ ਤਾਂ ਜਿੰਨਾ ਮਰਜ਼ੀ ਕਰਕੇ ਬਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਬਈ।
ਬਿਆਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਬਈ।
ਲਓ ਵੀ ਸੱਜਣੋ, ਬਿਆਲੀ ਹਜ਼ਾਰ ਬਾਈ ਨੇ ਇਹਦੀ ਡਿਮਾਂਡ ਕੀਤੀ ਹੈ। ਬਾਕੀ ਜਿਹੜਾ ਮਾਨਤਾ ਨਾ ਇੱਥੇ ਹੋ ਜਾਊਗਾ ਤੁਹਾਡਾ ਆਇਆਂ ਦਾ, ਇੱਥੇ ਆ ਕੇ ਦੋਸਤੋ ਤਸੱਲੀ ਤੁਸੀਂ ਕਰ ਲੈਣੀ ਹੈ। ਵੱਛਾ ਜਿਹੜਾ ਦੋਸਤੋ ਮਗਰ ਤੁਹਾਨੂੰ ਵਿਖਾ ਦਿੰਨੇ ਆ। ਜੱਜਮੈਂਟ ਦੋਸਤੋ ਉਸ ਢੰਗ ਨਾਲ ਲਾ ਲਓ, ਇਹ ਬਾਰਾਂ ਦਾ ਟਾਈਮ ਆ, ਸਵੇਰ ਬਾਈਆਂ ਦਾ ਸੱਤ ਵਜੇ ਆਪਾਂ ਚਵਾਈ ਕੀਤੀ ਆ, ਵੇਖ ਸਕਦੇ ਆ। ਇਸ ਤੋਂ ਅੱਗੇ ਬਾਈ ਐਚ ਐਫ ਵੈੜ ਦੀ ਜਾਣਕਾਰੀ ਦਿਓ ਇਹ ਕ੍ਰੋਸ ਅੰਗ ਦੇ ਵਿੱਚ।
ਬਈ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ,
ਪਹਿਲੇ ਸੂਏ ਦੁੱਧ ਪਾਇਆ ਨੇ ਸੋਲਾਂ ਸਤਾਰਾਂ ਕਿਲੋ ਬਈ।
ਪਹਿਲੇ ਸੂਏ ਸੋਲਾਂ ਸਤਾਰਾਂ ਲੀਟਰ ਦੁੱਧ ਪਾਇਆ।
ਹਾਂ,
ਹੁਣ ਕਿੰਨੇ ਦਿਨ ਲੈਂਦੀ ਹੈ ਬਾਈ?
ਹਫਤਾ ਦਸ ਦਿਨ ਲੈ ਜੂ ਬਈ ਯਾਰ।
ਹਫਤਾ ਦਸ ਦਿਨ ਲੈ ਜੂਗੀ।
ਹਾਂਜੀ, ਪਾ ਦੂਗੀ ਅਠਾਰਾਂ ਵੀਹ ਕਿਲੋ।
ਐਤਕੀ ਕਿੰਨਾ ਕੁ ਦੁੱਧ ਪਾ ਦੂਗੀ ਬਾਈ? ਅਠਾਰਾਂ ਵੀਹ ਕਿਲੋ ਦੁੱਧ ਪਾ ਦੂਗੀ।
ਹਾਂਜੀ,
ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਦੇ ਆ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਗਰਮੀਆਂ ਦਾ ਤੋਹਫਾ। ਹਵਾਨਾ ਦੋਸਤੋ ਹਜੇ ਇਹਨੇ ਬਣਾਉਣਾ, ਦਸ ਦਿਨਾਂ ਦੀ ਕੱਚੀ ਆ ਦੋਸਤੋ, ਵੇਖ ਸਕਦੇ ਆ। ਬਾਈਆਂ ਦਾ ਦਸ ਦਿਨ ਲੈ ਜੂਗੀ। ਹਵਾਨੇ ਦੀ ਜੱਜਮੈਂਟ ਦੋਸਤੋ ਉਸ ਹਿਸਾਬ ਨਾਲ ਲਾ ਲਓ ਜੀ।
ਢਿੱਲ ਆ ਜਿਹੜੀ ਦੋਸਤੋ ਵੇਖ ਸਕਦੇ ਆ, ਮਗਰਲੇ ਪਾਸੋਂ ਢਿੱਲ ਬਹੁਤ ਪਈ ਆ। ਆ ਸਾਰੀ ਦੋਸਤੋ ਢਿੱਲ ਕੱਢ ਕੇ ਇਹਨੇ ਫੇਰ ਸੂਣਾ। ਹਵਾਨਾ ਦੋਸਤੋ ਬਹੁਤ ਵੱਡਾ ਬਣਾ ਜਾਣਾ ਇਹਨੇ। ਤੇ ਬਾਕੀ ਦੋਸਤੋ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ, ਚੰਗੇ ਕੱਦ ਕਾਠ ਵਾਲੀ ਆ ਦੋਸਤੋ। ਇਸ ਤੋਂ ਅੱਗੇ ਦੋਸਤੋ ਗਰਮੀਆਂ ਦੇ ਵਿੱਚ ਕ੍ਰੋਸਿੰਗ ਨੇ ਦੋਸਤੋ ਚੱਲਣਾ ਵਹਿੜਾਂ ਨੇ, ਸੋਹਣਾ ਦੁੱਧ ਪਿਆ ਜਾਂਦੀਆਂ।
ਇੱਕ ਆ ਚਾ ਬਾਈ ਤਾਂ ਬਣਾਉਂਦੀ ਹੈ, ਪੈਰ ਵਾਲਾ ਆਉਂਦਾ ਆਇਆ ਨਹੀਂ ਗਿਆ ਹਜੇ, ਉਹ ਪੈਰ ਬਣਾਉਣਾ ਮੜਾ ਨਹੁੰ ਚੜਦਾ ਉਹਦੇ ਉੱਤੇ ਪੈਰ ਤੇ।
ਅੱਛਾ ਠੀਕ, ਉਹ ਵਿਖਾ ਦਿੰਨੇ ਆ ਦੋਸਤੋ। ਇੱਕ ਪੈਰ ਦੋਸਤੋ ਥੋੜ੍ਹੇ ਜਿਹੇ ਬੰਨ ਵਾਲੇ ਆ ਇਹਦੇ, ਪੈਰਾਂ ਦਾ ਕਰਕੇ ਥੋੜ੍ਹੀ ਜਿਹੀ ਅਚਾ ਮੰਨਦੀ ਆ। ਇਹਦਾ ਕੀ ਰੇਟ ਕਰਾਂਗੇ ਬਾਈ?
ਇਹ ਤਾਂ ਮੁੱਲ ਕਰਨ ਜਿੰਨਾ ਮਰਜ਼ੀ ਕਰਾਂਗੇ, ਪਰ ਸਤਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਮੁੱਲ ਜਿਹੜਾ ਮਰਜ਼ੀ ਕਰਾ ਲਓ ਬਾਈਆਂ ਦਾ, ਸਤਵੰਜਾ ਹਜ਼ਾਰ ਦੀ ਬਾਈਆਂ ਦਾ ਵਹਿੜ ਦੇ ਦਿਆਂਗੇ ਦੋਸਤੋ। ਬਾਕੀ ਮੌਕੇ ਤੇ ਮਾਨਤਾਨ ਜਿਹੜਾ ਹੋ ਜਾਂਦਾ ਹੁੰਦਾ, ਜਿੰਨੇ ਤੁਹਾਨੂੰ ਦੋਸਤੋ ਜਾਇਦੀ ਹੈ ਤੁਸੀਂ ਆਪਦੇ ਢੰਗ ਨਾਲ ਪਸ਼ੂ ਖਰੀਦ ਲੈਣਾ। ਤੇ ਇਸ ਤੋਂ ਅੱਗੇ ਬਈ ਤਿੰਨ ਨੰਬਰ ਵਹਿੜ ਦੀ ਡਿਟੇਲ ਦਿਓ ਜੇ।
ਇਹ ਬਾਈ ਬਲੈਕ ਜਰਸੀ ਆ, ਅੱਜ ਸੱਤਵਾਂ ਦਿਨ ਆ ਬਾਈ, ਗਿਆਰਾਂ ਬਾਰਾਂ ਕਿਲੋ ਦੁੱਧ ਬਣ ਲਏ, ਬੋਲਾ ਮੰਨ ਲਏ।
ਬਲੈਕ ਜਰਸੀ, ਠੀਕ ਠੀਕ ਆ। ਲਓ ਬਈ ਗਿਆਰਾਂ ਬਾਰਾਂ ਲੀਟਰ ਬਾਈਆਂ ਦਾ ਬੋਲਾ ਤਿਆਰ ਆ, ਸੱਤਵਾਂ ਦਿਨ ਹੋ ਗਿਆ ਸੂਈ ਨੂੰ। ਬੱਚਾ ਕੀ ਆ ਬਾਈ ਮਗਰ?
ਵੱਛਾ ਬਾਈ,
ਮਗਰ ਵੱਛਾ। ਵੱਛਾ ਵੀ ਦੋਸਤੋ ਵੇਖ ਸਕਦੇ ਆ, ਆਹ ਜਰਸੀ ਦਾ। ਤੇ ਹਵਾਨਾ ਵੀ ਦੋਸਤੋ ਇਹਨੇ ਸੋਹਣਾ ਬਣਾਇਆ ਹੋਇਆ। ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਫੇਸ ਬਿਊਟੀ ਚੰਗੀ ਆ, ਬਿਲਕੁਲ ਨਿੱਕਾ ਕੰਨ ਆ ਦੋਸਤੋ, ਮੱਥੇ ਦੇ ਵਿੱਚ ਟੋਆ ਵੇਖ ਸਕਦੇ ਆ, ਅੱਖਾਂ ਬਾਹਰ ਨੂੰ ਉੱਭਰੀਆਂ ਹੋਈਆਂ ਦੋਸਤੋ। ਬਾਰਾਂ ਦਾ ਦੋਸਤੋ ਟਾਈਮ ਹੋ ਗਿਆ, ਜੱਜਮੈਂਟ ਉਸ ਢੰਗ ਨਾਲ ਲਾ ਲਓ ਜੀ ਬਾਈਆਂ ਦਾ ਸੱਤ ਵਜੇ ਦੀ ਚਵਾਈ ਹੋਈ ਆ, ਕੋਈ ਆਪਾਂ ਸਿੱਧਿਆਂ ਨਹੀਂ ਚੋਈ। ਹਵਾਨੇ ਉੱਤੇ ਨਾੜਾ ਵੇਖ ਸਕਦੇ ਆ ਦੋਸਤੋ, ਥਣਾਂ ਦਾ ਸਾਈਜ਼ ਜਿਹੜਾ ਦੋਸਤੋ ਸੋਹਣਾ, ਬਾਕੀ ਸੀਲ ਠੰਡੀ ਵੀ ਦੋਸਤੋ। ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਦੂਜਾ ਸੂਈ ਆ ਬਾਈ ਯਾਰ।
ਦੂਜਾ ਸੂਈ ਹੈ। ਲਓ ਵੀ ਸੱਜਣੋ ਵੇਖ ਸਕਦੇ ਆ, ਮਾੜੀ ਥੋੜੀ ਮਾੜੀ ਹਵਾਨਾ ਦੋਸਤੋ ਸੋਹਣਾ, ਤੇ ਦੋਵੇਂ ਪਾਸੇ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਵਿਖਾ ਦਿੰਨੇ ਆ ਦੋਸਤੋ। ਇਹ ਵੀ ਤੋਰਦੀ ਬਾਈ, ਤੁਰੀ ਜਾਂਦੀ ਤਾਂ ਦੋਸਤੋ ਹਵਾਨੇ ਦੀ ਹੋਰ ਵੀ ਤੁਹਾਨੂੰ ਜੱਜਮੈਂਟ ਲੱਗ ਜਾਣੀ ਆ, ਦੇਖ ਸਕਦੇ ਆ। ਸੋਹਣੇ ਕੱਦ ਕਾਠ ਵਾਲੀ ਆ ਦੋਸਤੋ, ਵੱਡੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਆ ਦੋਸਤੋ, ਬਲੈਕ ਰੰਗ ਦੇ ਵਿੱਚ ਆ।
ਆਇਆ।
ਬਾਈ, ਦੁੱਧ ਤਿਆਰ ਹੋ ਕੇ ਕਿੰਨਾ ਕੁ ਪਾ ਦੂਗੀ ਹੋਰ? ਪੰਜਾਂ ਸੱਤਾਂ ਸਤਾਰਾਂ ਅਠਾਰਾਂ ਕਿਲੋ ਪਾ ਦੂ।
ਸਤਾਰਾਂ ਅਠਾਰਾਂ ਕਿਲੋ ਪਾ
ਹੁਣ ਗਿਆਰਾਂ ਬਾਰਾਂ ਲੀਟਰ ਤਿਆਰ ਆ।
ਹੈਗਾ ਬਾਈ।
ਠੀਕ ਆ, ਇਹਦਾ ਕੀ ਮੁੱਲ ਕਰਾਂਗੇ ਬਾਈ?
ਮੁੱਲ ਕਰਨ ਨੂੰ ਸਤਵੰਜਾ ਕਰੇ, ਪਚਵੰਜਾ ਕਰੇ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਹੋ ਜੂ।
ਹਾਂ ਬਾਈ, ਕਰ ਦਾਂਗੇ ਬਾਈ। ਕੋਈ ਬੰਦਾ ਐ ਕਹੇ ਵੀ ਬੱਚਾ ਉਹਦਾ ਹੋਰ ਆ, ਸੂੰਦੀ ਦੀ ਵੀਡੀਓ ਹੈਗੀ ਆ, ਜੇਰ ਦੀ ਵੀਡੀਓ ਹੈਗੀ ਆ, ਆਪਣੇ ਘਰੇ ਸੂਈ ਆ,
ਠੀਕ ਠੀਕ ਆ, ਵੀ ਜੇਰ ਦੀ ਵੀ ਆਪਣੇ ਕੋਲੇ ਵੀਡੀਓ ਹੈਗੀ ਆ, ਬੱਚੇ ਦੀ ਵੀ, ਸੂੰਦੇ ਦੀ ਹੈਗੀ।
ਸੂੰਦੇ ਦੀ ਵੀ ਹੈਗੀ ਆ। ਕੋਈ ਬੰਦਾ ਇਹ ਨਾ ਕਹੇ ਵੀ ਬੱਚਾ ਹੋਰ ਰੰਗ ਦਾ ਤੇ ਗਵੈੜ ਬਰੀਡ ਦਾ।
ਹਾਂ, ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਤਸੱਲੀ ਜਿਹਨੇ ਕਰਨੀ ਆ, ਆਪਣੇ ਕੋਲੇ ਸੂੰਦੀ ਦੀ ਵੀਡੀਓ ਹੈਗੀ ਆ, ਬੱਚੇ ਦੀ ਵੀ ਹੈਗੀ ਆ ਤੇ ਜੇਰ ਦੀ ਵੀ ਹੈਗੀ ਹੈਗੀ ਦੋਸਤੋ। ਇਦੂ ਅੱਗੇ ਦੋਸਤੋ ਜੱਜਮੈਂਟ ਤੁਸੀਂ ਇੱਥੇ ਪਹੁੰਚ ਕੇ ਕਰ ਲੈਣੀ ਹੈ। ਸੂਏ ਸਵਾਏ ਦੀ ਦੋਸਤੋ ਪਸ਼ੂ ਦੀ ਜਿਹੜੀ ਆ ਤਸੱਲੀ ਦੋ ਤਿੰਨ ਟਾਈਮ ਕਰ ਚਵਾਈ ਕਰਕੇ ਆਪਦੀ ਕਰ ਲਿਆ ਕਰੋ। ਸਾਡਾ ਫਰਜ਼ ਆ ਦੋਸਤੋ ਵੀਡੀਓ ਬਣਾਉਣ ਦਾ ਤੇ ਤੁਹਾਨੂੰ ਪਸ਼ੂ ਵਿਖਾਉਣ ਦਾ। ਪਸ਼ੂ ਜਿਹੋ ਜਿਹੇ ਹੁੰਦੇ ਆ ਦੋਸਤੋ, ਵਪਾਰ ਲਾਈਨ ਦਾ ਕੰਮ ਆ, ਤੁਸੀਂ ਆਪਦਾ ਤਸੱਲੀ ਕਰਕੇ ਬਾਈ ਦੇ ਕੋਲੋਂ ਇੱਥੇ ਆ ਕੇ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।